ਗਿਆਰਾਂ ਮਾਰਚ ਸਤਾਰਾਂ ਸੌ ਉਨਤਾਲੀ ਦਾ ਉਹ ਕਾਲਾ ਦਿਨ, ਜਦੋਂ ਨਾਦਰ ਸ਼ਾਹ ਨੇ ਦਿੱਲੀ ਦੀ ਧਰਤੀ ਨੂੰ ਇੱਕ ਲੱਖ ਨਿਰਦੋਸ਼ ਲੋਕਾਂ ਦੇ ਖੂਨ ਨਾਲ ਰੰਗ ਦਿੱਤਾ। ਸਿਰਫ ਪੰਜ ਘੰਟਿਆਂ ਵਿੱਚ ਮਾਸੂਮ ਲੋਕ ਕਤਲੇਆਮ ਦਾ ਸ਼ਿਕਾਰ ਹੋ ਗਏ। ਦੌਲਤ, ਸੋਨੇ, ਚਾਂਦੀ, ਕੀਮਤੀ ਗਹਿਣੇ, ਹਰ ਚੀਜ਼ ਲੁੱਟੀ ਗਈ। ਸਤਵੰਜਾ ਦਿਨ ਤੱਕ ਦਿੱਲੀ ਤੇ ਨਾਦਰ ਸ਼ਾਹ ਦੀ ਬਾਦਸ਼ਾਹੀ ਰਹੀ। ਪਰ ਜਦੋਂ ਉਹ ਲੁੱਟੇ ਖਜ਼ਾਨਿਆਂ ਨੂੰ ਲੈ ਕੇ ਵਾਪਸ ਜਾ ਰਿਹਾ ਸੀ, ਤਾਂ ਰਸਤੇ ਵਿੱਚ ਉਸ ਦੀ ਫੌਜ ਦਾ ਟਕਰਾਅ ਸਿੰਘਾਂ ਨਾਲ ਹੋਇਆ। ਸਿੱਖਾਂ ਨੇ ਉਸ ਤੋਂ ਉਹ ਸਭ ਕੁਝ ਖੋਹ ਲਿਆ ਜਿਸ ਦੀ ਉਹਨਾਂ ਨੂੰ ਉਸ ਸਮੇਂ ਸਭ ਤੋਂ ਵਧੇਰੇ ਲੋੜ ਸੀ। ਪਰ ਸਵਾਲ ਇਹ ਹੈ ਕਿ ਨਾਦਰ ਸ਼ਾਹ ਜਦੋਂ ਵਾਪਸ ਜਾ ਰਿਹਾ ਸੀ, ਉਸਨੇ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੂੰ ਸਿੱਖਾਂ ਬਾਰੇ ਕੀ ਭਵਿੱਖਬਾਣੀ ਕੀਤੀ, ਜੋ ਕੁਝ ਸਾਲਾਂ ਵਿੱਚ ਹੀ ਹਕੀਕਤ ਬਣ ਗਈ? ਨੇ ਕਰਨਾਲ ਹਰਿਆਣੇ ਤੋਂ ਹੀ ਵਾਪਸ ਚਲੇ ਜਾਣਾ ਸੀ, ਜੇਕਰ ਮੁਗਲਾਂ ਵਿੱਚ ਆਪਸੀ ਰੰਜਿਸ਼ ਨਾ ਹੁੰਦੀ। ਪਰ ਨਤੀਜਾ ਇਹ ਨਿਕਲਿਆ ਕਿ ਜਿੱਥੇ ਨਾਦਰ ਸ਼ਾਹ ਨੇ ਮੁਗਲਾਂ ਤੋਂ ਸਿਰਫ ਪੰਜਾਹ ਲੱਖ ਰੁਪਏ ਲੈ ਕੇ ਕਰਨਾਲ ਤੋਂ ਹੀ ਵਾਪਸ ਮੁੜ ਜਾਣਾ ਸੀ, ਉੱਥੇ ਹੀ ਉਸਨੇ ਦਿੱਲੀ ਆ ਕੇ ਇੱਕ ਲੱਖ ਨਿਰਦੋਸ਼ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਾ ਸਿਰਫ ਦਿੱਲੀ ਦੇ ਲੋਕ ਬਲੀ ਚੜ੍ਹੇ, ਬਲਕਿ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਤੋਂ ਸੱਤਰ ਕਰੋੜ ਰੁਪਏ ਤੇ ਕੋਹੀਨੂਰ ਹੀਰਾ ਲੁੱਟ ਕੇ ਈਰਾਨ ਲੈ ਗਿਆ। ਔਰੰਗਜ਼ੇਬ ਦੀ ਹਕੂਮਤ ਤੋਂ ਬਾਅਦ ਮੁਗਲ ਸਲਤਨਤ ਵਿੱਚ ਗੁੱਟਬੰਦੀ ਅਤੇ ਅੰਦਰੂਨੀ ਖਿੱਚਾਤਾਣ ਵਧਣ ਲੱਗਾ। ਉਸ ਸਮੇਂ ਦਿੱਲੀ ਦੁਨੀਆ ਦੇ ਸਭ ਤੋਂ ਧਨਵਾਨ ਸ਼ਹਿਰਾਂ ਵਿੱਚੋਂ ਇੱਕ ਸੀ ਅਤੇ ਮੁਗਲ ਸਲਤਨਤ ਸਭ ਤੋਂ ਅਮੀਰ ਮੰਨੀ ਜਾਂਦੀ ਸੀ। ਦਿੱਲੀ ਦੀ ਇਸ ਸ਼ਾਨੋ ਸ਼ੌਕਤ ਨੇ ਹੀ ਨਾਦਰ ਸ਼ਾਹ ਦਾ ਧਿਆਨ ਆਪਣੇ ਵੱਲ ਖਿੱਚਿਆ। ਇਹ ਸਤਾਰਾਂ ਸੌ ਅਠੱਤੀ ਦੀ ਗੱਲ ਸੀ, ਜਦੋਂ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਦੀ ਹਕੂਮਤ ਹੇਠ ਦਿੱਲੀ ਉੱਤਰੀ ਭਾਰਤ ਦੇ ਉਪਜਾਊ ਮੈਦਾਨਾਂ ਤੋਂ ਲੈ ਕੇ ਦੱਖਣ ਵਿੱਚ ਅਰਾਵਲੀ ਪਹਾੜੀ ਕੰਢੇ ਤੱਕ ਫੈਲੀ ਹੋਈ ਸੀ। ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਇੱਕ ਅਯਾਸ਼ੀ ਅਤੇ ਵੇਲਤ ਭਰੀ ਜ਼ਿੰਦਗੀ ਜਿਉਣ ਵਾਲਾ ਬੰਦਾ ਸੀ। ਉਹ ਸਾਰਾ ਦਿਨ ਸ਼ਰਾਬ ਦੇ ਨਸ਼ੇ ਵਿੱਚ ਚੂਰ ਰਹਿੰਦਾ ਸੀ ਤੇ ਔਰਤਾਂ ਨੂੰ ਦੇਖਣ ਵਿੱਚ ਮਸ਼ਗੂਲ ਰਹਿੰਦਾ ਸੀ। ਦਿੱਲੀ ਦੀ ਅਮੀਰੀ ਨਾਦਰ ਸ਼ਾਹ ਦੀ ਨਜ਼ਰੋਂ ਅਣਜਾਣ ਨਹੀਂ ਰਹੀ। ਨਵੰਬਰ ਉੱਨੀ ਸੌ ਅਠੱਤਰ ਵਿੱਚ ਨਾਦਰ ਸ਼ਾਹ ਨੇ ਦਿੱਲੀ ਵੱਲ ਵਧਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਨਾਦਰ ਸ਼ਾਹ ਨੇ ਕੰਧਾਰ ਨੂੰ ਆਪਣੇ ਸਾਮਰਾਜ ਵਿੱਚ ਸ਼ਾਮਿਲ ਕੀਤਾ ਅਤੇ ਫਿਰ ਕਾਬੁਲ ਵੱਲ ਵਧਿਆ, ਜੋ ਉਸ ਵੇਲੇ ਮੁਗਲਾਂ ਦੇ ਕਬਜ਼ੇ ਹੇਠ ਸੀ। ਕਾਬੁਲ ਤੇ ਕਬਜ਼ਾ ਕਰਨ ਤੋਂ ਬਾਅਦ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲੇ ਨੂੰ ਦਿੱਲੀ ਵਿੱਚ ਸੰਦੇਸ਼ ਭੇਜਿਆ ਤਾਂ ਜੋ ਮੁਗਲ ਸਲਤਨਤ ਦੀ ਦੌਲਤ ਵਿੱਚੋਂ ਇੱਕ ਵੱਡੀ ਰਕਮ ਉਸ ਨੂੰ ਭੇਜੀ ਜਾਵੇ, ਪਰ ਮੁਹੰਮਦ ਸ਼ਾਹ ਰੰਗੀਲੇ ਨੇ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਕਾਬੁਲ ਦੇ ਪਤਨ ਤੋਂ ਬਾਅਦ ਨਾਦਰ ਸ਼ਾਹ ਨੇ ਪਹਿਲਾਂ ਪੇਸ਼ਾਵਰ ਤੇ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਉਹ ਲਾਹੌਰ ਪਹੁੰਚਿਆ। ਉਸ ਸਮੇਂ ਲਾਹੌਰ ਦਾ ਗਵਰਨਰ ਜ਼ਕਰੀਆ ਖਾਨ ਸੀ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਵੀਹ ਲੱਖ ਰੁਪਏ ਦਿੱਤੇ, ਜਿਸ ਨਾਲ ਜ਼ਕਰੀਆ ਖਾਨ ਨੇ ਲਾਹੌਰ ਨੂੰ ਲੁੱਟ ਤੋਂ ਬਚਾ ਲਿਆ। ਨਾਦਰ ਸ਼ਾਹ ਜਿਵੇਂ-ਜਿਵੇਂ ਦਿੱਲੀ ਵੱਲ ਵਧ ਰਿਹਾ ਸੀ, ਦਿੱਲੀ ਵਿੱਚ ਬੈਠੇ ਮੁਹੰਮਦ ਸ਼ਾਹ ਰੰਗੀਲੇ ਕੋਲ ਉਸ ਦੇ ਆਉਣ ਦੀਆਂ ਖਬਰਾਂ ਪਹੁੰਚ ਰਹੀਆਂ ਸਨ ਕਿ ਨਾਦਰ ਸ਼ਾਹ ਕਾਬੁਲ ਆ ਗਿਆ ਹੈ, ਕਾਬੁਲ ਤੋਂ ਪੇਸ਼ਾਵਰ ਆ ਗਿਆ ਹੈ, ਪੇਸ਼ਾਵਰ ਤੋਂ ਲਾਹੌਰ ਆ ਗਿਆ ਹੈ। ਪਰ ਮੁਹੰਮਦ ਸ਼ਾਹ ਰੰਗੀਲੇ ਵੱਲੋਂ ਹਰ ਵਾਰ ਇਹੀ ਕਿਹਾ ਜਾਂਦਾ ਸੀ, ਦਿੱਲੀ ਅਜੇ ਦੂਰ ਹੈ। ਇਹੀ ਗੱਲ ਮਸ਼ਹੂਰ ਹੋ ਗਈ ਅਤੇ ਦਿੱਲੀ ਦੂਰ ਹੈ ਵਾਲੀ ਕਹਾਵਤ ਵੀ ਮੁਹੰਮਦ ਸ਼ਾਹ ਰੰਗੀਲੇ ਤੋਂ ਹੀ ਬਣੀ।
ਮੁਹੰਮਦ ਸ਼ਾਹ ਰੰਗੀਲੇ ਵੱਲੋਂ ਅਵਧ ਦੇ ਨਵਾਬ ਸਾਦਤ ਖਾਨ ਨੂੰ ਲੜਾਈ ਦੀ ਕਮਾਨ ਸੰਭਾਲਣ ਲਈ ਅਵਧ ਤੋਂ ਬੁਲਾਇਆ ਗਿਆ। ਇਸ ਤਰ੍ਹਾਂ ਚੌਵੀ ਫਰਵਰੀ ਸਤਾਰਾਂ ਸੌ ਉਨਤਾਲੀ ਨੂੰ ਕਰਨਾਲ ਦੀ ਧਰਤੀ ਤੇ ਨਾਦਰ ਸ਼ਾਹ ਅਤੇ ਮੁਹੰਮਦ ਸ਼ਾਹ ਰੰਗੀਲੇ ਵੱਲੋਂ ਭੇਜੇ ਗਏ ਸਾਦਤ ਖਾਨ ਵਿਚਕਾਰ ਜੰਗ ਹੋਈ। ਨਾਦਰ ਸ਼ਾਹ ਨੇ ਮੁਗਲ ਫੌਜ ਨੂੰ ਪੂਰੀ ਤਰ੍ਹਾਂ ਹਰਾ ਦਿੱਤਾ ਅਤੇ ਸਾਦਤ ਖਾਨ ਨੂੰ ਗੰਭੀਰ ਜ਼ਖਮ ਲੱਗਣ ਤੋਂ ਬਾਅਦ ਉਸ ਨੂੰ ਕੈਦ ਕਰ ਲਿਆ। ਸਮਝਦਾਰ ਤੇ ਰਣਨੀਤੀਕਾਰ ਹੋਣ ਦੇ ਨਾਤੇ ਸਾਦਤ ਖਾਨ ਨੇ ਨਾਦਰ ਸ਼ਾਹ ਨੂੰ ਇਹ ਵਿਸ਼ਵਾਸ ਦਿਲਾ ਦਿੱਤਾ ਕਿ ਮੁਹੰਮਦ ਸ਼ਾਹ ਰੰਗੀਲਾ ਦੀ ਫੌਜ ਅਜੇ ਵੀ ਬਰਾਬਰ ਦੀ ਲੜਾਈ ਲੜ ਸਕਦੀ ਹੈ। ਉਸ ਨੇ ਨਾਦਰ ਸ਼ਾਹ ਨੂੰ ਸ਼ਾਂਤੀ ਸਮਝੌਤਾ ਕਰਨ ਲਈ ਮਨਾਇਆ, ਜਿਸ ਅਨੁਸਾਰ ਮੁਗਲ ਨਾਦਰ ਸ਼ਾਹ ਨੂੰ ਪੰਜਾਹ ਲੱਖ ਰੁਪਏ ਦੀ ਰਕਮ ਅਦਾ ਕਰਨਗੇ। ਇਸ ਦੇ ਬਦਲੇ ਵਿੱਚ ਨਾਦਰ ਸ਼ਾਹ ਨੇ ਇਹ ਵਾਅਦਾ ਕੀਤਾ ਕਿ ਉਹ ਦਿੱਲੀ ਵੱਲ ਹੋਰ ਨਹੀਂ ਵਧੇਗਾ। ਇਹ ਰਕਮ ਨਾਦਰ ਸ਼ਾਹ ਲਈ ਬਹੁਤ ਵੱਡੀ ਸੀ। ਸਮਝੌਤੇ ਅਨੁਸਾਰ ਨਾਦਰ ਸ਼ਾਹ ਨੂੰ ਵੀਹ ਲੱਖ ਰੁਪਏ ਤੁਰੰਤ, ਯਾਨੀ ਕਿ ਕਰਨਾਲ ਵਿੱਚ ਹੀ ਦਿੱਤੇ ਜਾਣੇ ਸੀ। ਦਸ ਲੱਖ ਰੁਪਏ ਉਸ ਨੂੰ ਲਾਹੌਰ ਪਹੁੰਚਣ ਤੇ, ਦਸ ਲੱਖ ਰੁਪਏ ਪੇਸ਼ਾਵਰ ਪਹੁੰਚਣ ਤੇ ਅਤੇ ਬਾਕੀ ਦੇ ਦਸ ਲੱਖ ਰੁਪਏ ਕਾਬੁਲ ਪਹੁੰਚਣ ਤੇ ਦਿੱਤੇ ਜਾਣੇ ਸਨ। ਇਹਨਾਂ ਸ਼ਰਤਾਂ ਤੇ ਮਾਮਲਾ ਖਤਮ ਹੋ ਜਾਣਾ ਚਾਹੀਦਾ ਸੀ, ਪਰ ਦਗਾਬਾਜ਼ੀ ਦੀ ਇੱਕ ਹੋਰ ਖੇਡ ਸ਼ੁਰੂ ਹੋ ਗਈ। ਕਾਨ ਏ ਦੁਰਾਨ, ਜੋ ਕਿ ਸੈਨਾ ਮੁਖੀ ਸੀ ਅਤੇ ਕਰਨਾਲ ਦੀ ਲੜਾਈ ਦੌਰਾਨ ਸਾਦਤ ਖਾਨ ਦੀ ਮਦਦ ਲਈ ਵਾਧੂ ਘੋੜਸਵਾਰ ਲੈ ਕੇ ਆਇਆ ਸੀ, ਉਸ ਦੀ ਉੱਥੇ ਹੀ ਮੌਤ ਹੋ ਗਈ। ਇਸ ਦੇ ਬਾਅਦ ਮੁਹੰਮਦ ਸ਼ਾਹ ਰੰਗੀਲਾ ਨੇ ਨਿਜ਼ਾਮ ਉਲ ਮੁਲਕ ਨੂੰ ਸੈਨਾ ਮੁਖੀ ਦਾ ਖਿਤਾਬ ਅਤੇ ਅਹੁਦਾ ਦੇ ਦਿੱਤਾ। ਇਹ ਗੱਲ ਸਾਦਤ ਖਾਨ ਨੂੰ ਬਹੁਤ ਬੁਰੇ ਤਰੀਕੇ ਨਾਲ ਚੁੱਭ ਗਈ, ਕਿਉਂਕਿ ਉਹ ਕਾਫੀ ਸਮੇਂ ਤੋਂ ਇਹ ਮਾਣਯੋਗ ਅਹੁਦਾ ਆਪਣੇ ਲਈ ਚਾਹੁੰਦਾ ਸੀ। ਸਾਦਤ ਖਾਨ ਨੇ ਆਪਣੇ ਅਪਮਾਨ ਅਤੇ ਨਫ਼ਰਤ ਵਿੱਚ ਬਦਲੇ ਦੀ ਯੋਜਨਾ ਬਣਾਈ। ਸਾਦਤ ਖਾਨ ਨੇ ਨਾਦਰ ਸ਼ਾਹ ਨੂੰ ਇਹ ਵਿਸ਼ਵਾਸ ਦਿਲਾਇਆ ਕਿ ਮੁਹੰਮਦ ਸ਼ਾਹ ਰੰਗੀਲਾ ਨੇ ਉਸ ਨਾਲ ਧੋਖਾ ਕੀਤਾ ਹੈ ਅਤੇ ਜੇਕਰ ਉਹ ਉਸ 'ਤੇ ਹੋਰ ਦਬਾਅ ਪਾਇਆ ਜਾਵੇ ਤਾਂ ਉਹ ਹੋਰ ਵੀ ਵੱਡੀ ਰਕਮ ਦੇਣ ਦੇ ਲਈ ਤਿਆਰ ਹੋ ਸਕਦਾ ਹੈ। ਉਸ ਨੇ ਨਾਦਰ ਸ਼ਾਹ ਨੂੰ ਕਿਹਾ ਕਿ ਜੇਕਰ ਉਹ ਦਿੱਲੀ ਚਲਾ ਜਾਵੇ ਤਾਂ ਉਸ ਨੂੰ ਇਸ ਤੋਂ ਕਈ ਗੁਣਾ ਵੱਧ ਧਨ ਦੌਲਤ ਮਿਲ ਸਕਦੀ ਹੈ। ਨਾਦਰ ਸ਼ਾਹ ਪੈਸੇ ਦਾ ਭੁੱਖਾ ਸੀ। ਸਾਦਤ ਖਾਨ ਦੀ ਗੱਲ ਮੰਨ ਕੇ ਉਸ ਨੇ ਉਹ ਸ਼ਾਂਤੀ ਸਮਝੌਤਾ ਰੱਦ ਕਰ ਦਿੱਤਾ, ਜਿਸ ਅਧੀਨ ਉਸ ਨੂੰ ਪੰਜਾਹ ਲੱਖ ਰੁਪਏ ਮਿਲਣੇ ਸਨ। ਫਿਰ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲਾ ਨੂੰ ਆਪਣੇ ਨਾਲ ਰਾਤ ਦੇ ਖਾਣੇ ਤੇ ਬੁਲਾਇਆ ਤੇ ਉੱਥੇ ਹੀ ਉਸ ਨੂੰ ਬੰਦੀ ਬਣਾ ਲਿਆ। ਨਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਮੁਹੰਮਦ ਸ਼ਾਹ ਉਸ ਨੂੰ ਦਿੱਲੀ ਲੈ ਕੇ ਚੱਲੇ। ਮੁਹੰਮਦ ਸ਼ਾਹ ਰੰਗੀਲਾ ਇੱਕ ਕਮਜ਼ੋਰ ਦਿਲ ਅਤੇ ਡਰਪੋਕ ਕਿਸਮ ਦਾ ਬਾਦਸ਼ਾਹ ਸੀ। ਉਸਨੇ ਨਾਦਰ ਸ਼ਾਹ ਅੱਗੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਤੇ ਉਸ ਨੂੰ ਆਪਣੇ ਨਾਲ ਦਿੱਲੀ ਲੈ ਆਇਆ। ਸੱਤ ਮਾਰਚ ਸਤਾਰਾਂ ਸੌ ਉਨਤਾਲੀ ਨੂੰ ਨਾਦਰ ਸ਼ਾਹ ਮੁਹੰਮਦ ਸ਼ਾਹ ਰੰਗੀਲੇ ਦੇ ਨਾਲ ਸ਼ਾਲੀਮਾਰ ਬਾਗ ਦਿੱਲੀ ਵਿਖੇ ਪੁੱਜਿਆ। ਉੱਥੇ ਪੁੱਜ ਕੇ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਨੂੰ ਆਖਿਆ ਕਿ ਉਹ ਲਾਲ ਕਿਲ੍ਹੇ ਵਿੱਚ ਜਾ ਕੇ ਉਸ ਦੇ ਸਵਾਗਤ ਦੀ ਤਿਆਰੀ ਕਰੇ। ਨੌ ਮਾਰਚ ਸਤਾਰਾਂ ਸੌ ਉਨਤਾਲੀ ਨੂੰ ਸ਼ਾਲੀਮਾਰ ਬਾਗ ਤੋਂ ਲਾਲ ਕਿਲ੍ਹੇ ਤੱਕ ਨਾਦਰ ਸ਼ਾਹ ਦੇ ਸਵਾਗਤ ਲਈ ਇੱਕ ਵਿਸ਼ਾਲ ਕਾਰਪੇਟ ਵਿਛਾਇਆ ਗਿਆ, ਜਿਸ ਤੇ ਸੋਨੇ ਦਾ ਕੰਮ ਹੋਇਆ ਹੋਇਆ ਸੀ। ਸੜਕ ਦੇ ਦੋਹੇ ਪਾਸੇ ਨਾਦਰ ਸ਼ਾਹ ਦੀ ਫੌਜ ਤੈਨਾਤ ਸੀ, ਤਾਂ ਜੋ ਜੇਕਰ ਦਿੱਲੀ ਦੀ ਜਨਤਾ ਬਗਾਵਤ ਕਰੇ ਤਾਂ ਉਹਨਾਂ ਨੂੰ ਤੁਰੰਤ ਕੁਚਲਿਆ ਜਾ ਸਕੇ। ਦਸ ਮਾਰਚ ਨੂੰ ਦਿੱਲੀ ਦੀ ਜਾਮਾ ਮਸਜਿਦ ਤੋਂ ਇਹ ਐਲਾਨ ਕੀਤਾ ਗਿਆ ਕਿ ਹੁਣ ਦਿੱਲੀ ਦਾ ਅਗਲਾ ਬਾਦਸ਼ਾਹ ਨਾਦਰ ਸ਼ਾਹ ਹੈ।
ਪਰ ਨਾਦਿਰ ਸ਼ਾਹ ਨੂੰ ਦਿੱਲੀ ਦਾ ਬਾਦਸ਼ਾਹ ਬਣਨ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਸ ਨੂੰ ਦਿੱਲੀ ਤੋਂ ਕੇਵਲ ਦੌਲਤ ਲੁੱਟਣ ਦਾ ਲਾਲਚ ਸੀ। ਸ਼ਾਮ ਵੇਲੇ ਦਿੱਲੀ ਵਿੱਚ ਇੱਕ ਅਫਵਾਹ ਫੈਲ ਗਈ ਕਿ ਮੁਹੰਮਦ ਸ਼ਾਹ ਰੰਗੀਲਾ ਨੇ ਨਾਦਰ ਸ਼ਾਹ ਦਾ ਕਤਲ ਕਰ ਦਿੱਤਾ ਹੈ। ਜਦੋਂ ਇਹ ਅਫਵਾਹ ਦਿੱਲੀ ਦੇ ਲੋਕਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਦਿੱਲੀ ਦੀ ਸੜਕਾਂ ਤੇ ਘੁੰਮ ਰਹੇ ਨਾਦਰ ਸ਼ਾਹ ਦੀ ਫੌਜ ਦੇ ਸੈਨਿਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਲੋਕਾਂ ਨੇ ਨਾਦਰ ਸ਼ਾਹ ਦੇ ਅੱਠ ਸੌ ਤੋਂ ਨੌ ਸੌ ਸੈਨਿਕਾਂ ਨੂੰ ਮਾਰ ਦਿੱਤਾ ਸੀ। ਗਿਆਰਾਂ ਮਾਰਚ ਸਤਾਰਾਂ ਸੌ ਉਨਤਾਲੀ ਨੂੰ ਜਦੋਂ ਨਾਦਰ ਸ਼ਾਹ ਨੂੰ ਇਹ ਅਫਵਾਹ ਬਾਰੇ ਪਤਾ ਚੱਲਿਆ ਤਾਂ ਉਹ ਸਵੇਰੇ ਆਪਣੇ ਘੋੜੇ ਤੇ ਬੈਠ ਕੇ ਲਾਲ ਕਿਲੇ ਵਿੱਚੋਂ ਆਪਣੀ ਫੌਜ ਨਾਲ ਬਾਹਰ ਨਿਕਲਿਆ। ਉਹ ਰੋਸ਼ਨ ਉਦ ਡੋਲਾ ਮਸਜਿਦ ਕੋਲ ਜਾ ਕੇ ਰੁਕ ਗਿਆ। ਸਵੇਰੇ ਦੇ ਨੌ ਵਜੇ ਸਨ। ਨਾਦਰ ਸ਼ਾਹ ਨੇ ਆਪਣੀ ਤਲਵਾਰ ਕੱਢੀ ਤੇ ਹਵਾ ਵਿੱਚ ਲਹਿਰਾਈ, ਜੋ ਇਸ ਗੱਲ ਦਾ ਇਸ਼ਾਰਾ ਸੀ ਕਿ ਜਾਓ ਤੇ ਜੋ ਵੀ ਮਿਲੇ ਉਸ ਨੂੰ ਮਾਰ ਦਿਓ। ਨਾਦਰ ਸ਼ਾਹ ਦੀ ਫੌਜ ਦਰਿੰਦਿਆਂ ਵਾਂਗ ਦਿੱਲੀ ਦੇ ਲੋਕਾਂ ਤੇ ਢਹਿ ਪਈ। ਬੱਚਿਆਂ ਅਤੇ ਬਜ਼ੁਰਗਾਂ ਤੱਕ ਤੇ ਕੋਈ ਰਹਿਮ ਨਹੀਂ ਕੀਤਾ ਗਿਆ। ਔਰਤਾਂ ਦੀ ਇੱਜ਼ਤ ਲੁੱਟੀ ਗਈ। ਦਿੱਲੀ ਦੇ ਲੋਕਾਂ ਨੇ ਆਪਣੀਆਂ ਹੀ ਧੀਆਂ ਪੁੱਤਰਾਂ ਨੂੰ ਮਾਰ ਦਿੱਤਾ ਤਾਂ ਜੋ ਉਹ ਦਰਿੰਦਿਆਂ ਦੇ ਹੱਥ ਨਾ ਆਉਣ। ਕਈ ਔਰਤਾਂ ਨੇ ਆਪਣੀ ਇੱਜ਼ਤ ਬਚਾਉਣ ਲਈ ਖੂਹਾਂ 'ਚ ਛਾਲਾਂ ਮਾਰ ਦਿੱਤੀਆਂ। ਨਾਦਰ ਸ਼ਾਹ ਨੇ ਹਿੰਦੂਆਂ ਹੀ ਨਹੀਂ ਬਲਕਿ ਮੁਸਲਮਾਨਾਂ ਤੇ ਵੀ ਕਹਿਰ ਢਾਇਆ। ਦੱਸਿਆ ਜਾਂਦਾ ਹੈ ਕਿ ਮਰਨ ਵਾਲਿਆਂ ਵਿੱਚ ਹਿੰਦੂਆਂ ਤੋਂ ਜ਼ਿਆਦਾ ਮੁਸਲਮਾਨਾਂ ਦੀ ਗਿਣਤੀ ਸੀ। ਮੁਸਲਮਾਨਾਂ ਦੇ ਸ਼ਵਾਂ ਨੂੰ ਦਫਨਾਉਣ ਦੀ ਬਜਾਏ ਅੱਗ ਲਗਾ ਕੇ ਸਾੜ ਦਿੱਤਾ ਗਿਆ। ਦਿੱਲੀ ਦੀਆਂ ਸੜਕਾਂ ਲਾਸ਼ਾਂ ਨਾਲ ਭਰ ਗਈਆਂ ਸਨ ਤੇ ਨਾਲੀਆਂ ਵਿੱਚ ਪਾਣੀ ਦੀ ਜਗ੍ਹਾ ਖੂਨ ਵਹਿ ਰਿਹਾ ਸੀ। ਮੁਹੰਮਦ ਸ਼ਾਹ ਰੰਗੀਲਾ ਵੱਲੋਂ ਆਪਣੇ ਵਜ਼ੀਰ ਨੂੰ ਨਾਦਰ ਸ਼ਾਹ ਕੋਲ ਭੇਜਿਆ ਤੇ ਉਸ ਕੋਲੋਂ ਰਹਿਮ ਦੀ ਭੀਖ ਮੰਗੀ ਤੇ ਨਾਦਰ ਸ਼ਾਹ ਨੇ ਵਾਪਸ ਆਪਣੀ ਤਲਵਾਰ ਨੂੰ ਮਿਆਨ ਦੇ ਵਿੱਚ ਪਾ ਲਿਆ, ਜਿਸ ਦੇ ਨਾਲ ਹੀ ਦਿੱਲੀ ਵਿੱਚੋਂ ਕਤਲੇਆਮ ਸਵੇਰੇ ਨੌ ਵਜੇ ਸ਼ੁਰੂ ਹੋਇਆ ਸੀ, ਉਹ ਦੁਪਹਿਰ ਦੇ ਦੋ ਵਜੇ ਬੰਦ ਹੋਇਆ। ਇਸ ਪੰਜ ਘੰਟੇ ਦੇ ਸਮੇਂ ਵਿੱਚ ਇੱਕ ਲੱਖ ਦੇ ਕਰੀਬ ਲੋਕਾਂ ਨੂੰ ਮਾਰ ਦਿੱਤਾ ਗਿਆ। ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲਾ ਕੋਲੋਂ ਇਹ ਸਭ ਰੋਕਣ ਦੇ ਲਈ ਪੈਸਿਆਂ ਦੀ ਮੰਗ ਕੀਤੀ ਤੇ ਉਸਨੇ ਜੋ ਪੈਸਾ ਉਸ ਸਮੇਂ ਲਿਆ ਉਸ ਦੀ ਅੱਜ ਦੀ ਕੀਮਤ ਹੈ ਦਸ ਲੱਖ ਪੰਜਾਹ ਹਜ਼ਾਰ ਕਰੋੜ ਰੁਪਏ। ਫੈਕਟਸ ਇਹ ਦੱਸਦੇ ਹਨ ਕਿ ਨਾਦਰ ਸ਼ਾਹ ਨੇ ਤੀਹ ਕਰੋੜ ਰੁਪਏ ਦੇ ਗੋਲਡ, ਸਿਲਵਰ ਤੇ ਕੈਸ਼ ਲਏ, ਪੱਚੀ ਕਰੋੜ ਦੀ ਜੁਐਲਰੀ, ਇਸ ਤੋਂ ਇਲਾਵਾ ਤਿੰਨ ਸੌ ਹਾਥੀ, ਇੱਕ ਹਜ਼ਾਰ ਘੋੜੇ ਤੇ ਦਸ ਹਜ਼ਾਰ ਊਂਠ। ਇਸ ਸਭ ਦੀ ਉਸ ਸਮੇਂ ਦੀ ਕੀਮਤ ਆਉਂਦੀ ਸੀ ਸੱਤਰ ਕਰੋੜ ਰੁਪਏ। ਉਹੀ ਨਾਦਰ ਸ਼ਾਹ ਜੋ ਕਰਨਾਲ ਦੇ ਮੈਦਾਨ ਤੋਂ ਪੰਜਾਹ ਲੱਖ ਰੁਪਏ ਲੈ ਕੇ ਵਾਪਸ ਜਾਣ ਨੂੰ ਰਾਜੀ ਹੋ ਗਿਆ ਸੀ, ਲੇਕਿਨ ਮੁਗਲਾਂ ਦੀ ਆਪਸੀ ਖੁੰਦਕ ਕਰਕੇ ਹੁਣ ਸੱਤਰ ਕਰੋੜ ਰੁਪਏ ਉਹੀ ਤਖਤ ਜਿਸ ਤੇ ਕਦੀ ਜਹਾਂਗੀਰ ਬੈਠਦਾ ਸੀ ਤੇ ਕੋਹੀਨੂਰ ਹੀਰਾ ਵੀ ਦਿੱਲੀ ਤੋਂ ਲੈ ਗਿਆ। ਕੋਹੀਨੂਰ ਹੀਰਾ ਮੁਗਲਾਂ ਦੇ ਹੱਥੋਂ ਉਹਨਾਂ ਦੇ। ਜਦੋਂ ਦਿੱਲੀ ਦੀ ਇੱਕ ਕੋਠੇ ਵਾਲੀ ਨੂਰਬਾਈ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਜੋ ਕੁਝ ਵੀ ਤੂੰ ਲੁੱਟਿਆ ਹੈ ਉਹ ਉਸ ਚੀਜ਼ ਦੇ ਮੁਕਾਬਲੇ ਕੁਝ ਵੀ ਨਹੀਂ ਜੋ ਮੁਹੰਮਦ ਸ਼ਾਹ ਰੰਗੀਲਾ ਨੇ ਆਪਣੀ ਪਗੜੀ ਵਿੱਚ ਲੁਕਾਈ ਹੋਈ ਹੈ।
ਨਾਦਰ ਸ਼ਾਹ ਚਲਾਕ ਤੇ ਤਜਰਬੇਕਾਰ ਸੀ। ਉਸਨੇ ਤੁਰੰਤ ਹੀ ਅਜਿਹੀ ਚਾਲ ਚੱਲੀ ਜਿਸ ਨੂੰ ਨਹਿਲੇ ਤੇ ਦਹਿਲਾ ਕਿਹਾ ਜਾਂਦਾ ਹੈ। ਉਸਨੇ ਮੁਹੰਮਦ ਸ਼ਾਹ ਨੂੰ ਆਖਿਆ, ਈਰਾਨ ਵਿੱਚ ਰਸਮ ਹੈ ਕਿ ਭਾਈ ਖੁਸ਼ੀ ਦੇ ਮੌਕੇ ਤੇ ਆਪਸ ਵਿੱਚ ਪਗੜੀਆਂ ਬਦਲਦੇ ਹਨ। ਅੱਜ ਤੋਂ ਅਸੀਂ ਵੀ ਭਰਾ ਭਰਾ ਹੋ ਗਏ ਹਾਂ, ਤਾਂ ਆਓ ਇਸ ਰਸਮ ਨੂੰ ਨਿਭਾਈਏ। ਮੁਹੰਮਦ ਸ਼ਾਹ ਕੋਲ ਸਿਰ ਝੁਕਾਉਣ ਤੋਂ ਬਿਨਾਂ ਹੋਰ ਕੋਈ ਚੁਆਇਸ ਨਹੀਂ ਸੀ। ਨਾਦਰ ਸ਼ਾਹ ਨੇ ਆਪਣੀ ਪਗੜੀ ਮੁਹੰਮਦ ਸ਼ਾਹ ਦੇ ਸਿਰ ਤੇ ਰੱਖੀ ਅਤੇ ਮੁਹੰਮਦ ਸ਼ਾਹ ਦੀ ਪਗੜੀ ਆਪਣੇ ਸਿਰ ਤੇ ਪਾ ਲਈ। ਇਸ ਤਰੀਕੇ ਨਾਲ ਦੁਨੀਆ ਦਾ ਮਸ਼ਹੂਰ ਕੋਹੀਨੂਰ ਹੀਰਾ ਹਿੰਦੁਸਤਾਨ ਤੋਂ ਨਿਕਲ ਕੇ ਈਰਾਨ ਪਹੁੰਚ ਗਿਆ। ਇੱਕ ਮਈ ਸਤਾਰਾਂ ਸੌ ਉਨਤਾਲੀ ਨੂੰ ਨਾਦਰ ਸ਼ਾਹ ਨੇ ਇੱਕ ਦਰਬਾਰ ਲਗਾਇਆ, ਜਿਸ ਵਿੱਚ ਉਸਨੇ ਈਰਾਨ ਮੁੜਨ ਤੋਂ ਪਹਿਲਾਂ ਮੁਹੰਮਦ ਸ਼ਾਹ ਰੰਗੀਲਾ ਨੂੰ ਦਿੱਲੀ ਦਾ ਬਾਦਸ਼ਾਹ ਦੁਬਾਰਾ ਘੋਸ਼ਿਤ ਕਰ ਦਿੱਤਾ ਤੇ ਸਤਵੰਜਾ ਦਿਨਾਂ ਤੱਕ ਦਿੱਲੀ ਨੂੰ ਲੁੱਟਣ, ਦਿੱਲੀ ਦੇ ਲੋਕਾਂ ਨੂੰ ਮਾਰਨ ਤੇ ਦਿੱਲੀ ਦੀਆਂ ਸੋਹਣੀਆਂ ਕੁੜੀਆਂ ਨੂੰ ਆਪਣੇ ਕਬਜ਼ੇ ਵਿੱਚ ਲੈਣ ਤੋਂ ਬਾਅਦ ਉਹ ਇੱਥੇ ਤੋਂ ਵਾਪਸ ਚਲਾ ਗਿਆ। ਜਦੋਂ ਨਵਾਬ ਕਪੂਰ ਸਿੰਘ ਜੀ ਨੂੰ, ਜੋ ਕਿ ਉਸ ਸਮੇਂ ਸਿੱਖ ਕੌਮ ਦੀ ਬਾਗਡੋਰ ਨੂੰ ਸੰਭਾਲ ਰਹੇ ਸਨ, ਉਹਨਾਂ ਨੂੰ ਪਤਾ ਲੱਗਿਆ ਕਿ ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ ਤੇ ਔਰਤਾਂ ਨੂੰ ਕੈਦ ਕਰਕੇ ਈਰਾਨ ਵੱਲ ਜਾ ਰਿਹਾ ਹੈ, ਤਾਂ ਉਹ ਮੁੱਠੀ ਭਰ ਸਿੱਖਾਂ ਨੂੰ ਲੈ ਕੇ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਨ ਦਾ ਪਲਾਨ ਬਣਾਉਣ ਲੱਗੇ। ਗੁਰੂ ਦੇ ਸਿੰਘ ਉਦੋਂ ਜੰਗਲਾਂ ਵਿੱਚ ਰਹਿੰਦੇ ਸਨ ਤੇ ਉਸ ਸਮੇਂ ਸਿੰਘਾਂ ਦੇ ਕੋਲ ਨਾ ਤਾਂ ਕੋਈ ਜ਼ਿਆਦਾ ਵਧੀਆ ਘੋੜੇ ਸਨ, ਨਾ ਹੀ ਹਥਿਆਰ, ਨਾ ਹੀ ਇੰਨੀ ਧਨ ਦੌਲਤ। ਉਹ ਜੰਗਲਾਂ ਦੇ ਵਿੱਚ ਛੋਲੇ ਖਾ ਕੇ ਤੇ ਨਾਮ ਜਪ ਕੇ ਆਪਣਾ ਗੁਜ਼ਾਰਾ ਕਰਦੇ ਸਨ। ਜਿੱਥੇ ਇੱਕ ਪਾਸੇ ਭਾਰਤ ਦੇ ਕਿਸੇ ਵੀ ਰਾਜਿਆਂ ਦੀ ਫੌਜ ਵਿੱਚ ਨਾਦਰ ਸ਼ਾਹ ਨਾਲ ਟੱਕਰ ਲੈਣ ਦੀ ਹਿੰਮਤ ਨਹੀਂ ਸੀ, ਉੱਥੇ ਹੀ ਮੁੱਠੀ ਭਰ ਗੁਰੂ ਦੇ ਸਿੰਘਾਂ ਨੇ ਨਾਦਰ ਸ਼ਾਹ ਦੀ ਫੌਜ ਨਾਲ ਮੱਥਾ ਲਾਇਆ। ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਡਿਊਟੀ ਲਗਾਈ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਨ ਦੀ। ਰਾਤ ਦੇ ਬਾਰਾਂ ਵਜੇ ਗੁਰੂ ਦੇ ਇਹ ਸਿੰਘ ਤੂਫਾਨ ਵਾਂਗੂ ਜਾਂਦੇ ਤੇ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਕੇ ਉਹਨਾਂ ਤੋਂ ਧਨ ਦੌਲਤ, ਘੋੜੇ, ਹਥਿਆਰ ਲੁੱਟ ਕੇ ਤੇ ਬੰਦੀ ਬਣੀਆਂ ਕੁੜੀਆਂ ਔਰਤਾਂ ਨੂੰ ਛੁਡਵਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ। ਨਾਦਰ ਸ਼ਾਹ ਦੀ ਫੌਜ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਤੇ ਕਿਸ ਨੇ ਹਮਲਾ ਕੀਤਾ ਹੈ। ਅਗਲੀ ਰਾਤ ਫੇਰ ਸਿੱਖਾਂ ਨੇ ਰਾਤ ਦੇ ਬਾਰਾਂ ਵਜੇ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕੀਤਾ ਤੇ ਉਵੇਂ ਹੀ ਨਾਦਰ ਸ਼ਾਹ ਕੋਲੋਂ ਧਨ ਦੌਲਤ, ਹਥਿਆਰ ਖੋਏ ਤੇ ਕੁਝ ਔਰਤਾਂ ਨੂੰ ਵੀ ਛੁਡਵਾਇਆ। ਜੋ ਲੋਕ ਸਰਦਾਰਾਂ ਦਾ ਮਜ਼ਾਕ ਬਣਾਉਂਦੇ ਹਨ ਕਿ ਸਰਦਾਰਾਂ ਦੇ ਬਾਰਾਂ ਵੱਜ ਗਏ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਦਾਰਾਂ ਦੇ ਬਾਰਾਂ ਵੱਜਣ ਦਾ ਮਤਲਬ ਸੀ ਕਿ ਰਾਤ ਦੇ ਬਾਰਾਂ ਵਜੇ ਸਰਦਾਰ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਦੇ ਸਨ। ਨਾਦਰ ਸ਼ਾਹ ਵੱਲੋਂ ਬੰਦੀ ਬਣਾਈਆਂ ਔਰਤਾਂ ਨੂੰ ਉਮੀਦ ਹੁੰਦੀ ਸੀ ਕਿ ਰਾਤ ਦੇ ਬਾਰਾਂ ਵੱਜ ਗਏ ਹਨ, ਹੁਣ ਗੁਰੂ ਦੇ ਸਿੰਘ ਆਉਣਗੇ ਤੇ ਉਹਨਾਂ ਨੂੰ ਛੁਡਾ ਕੇ ਲੈ ਜਾਣਗੇ। ਜਦੋਂ ਸਿੰਘਾਂ ਨੇ ਤੀਸਰੀ ਵਾਰੀ ਨਾਦਰ ਸ਼ਾਹ ਤੇ ਹਮਲਾ ਕੀਤਾ, ਕੁਝ ਸਿੰਘ ਇਸ ਹਮਲੇ ਵਿੱਚ ਸ਼ਹੀਦ ਹੋ ਗਏ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਤੋਂ ਸ਼ਹੀਦ ਹੋਏ ਸਿੰਘਾਂ ਦੇ ਬਾਰੇ ਵਿੱਚ ਪੁੱਛਿਆ ਤੇ ਕਿਹਾ ਕਿ ਕੌਣ ਹੈ ਇਹ ਲੋਕ? ਪੂਰੇ ਭਾਰਤ ਵਿੱਚ ਮੇਰੇ ਨਾਲ ਟੱਕਰ ਲੈਣ ਦੀ ਹਿੰਮਤ ਕਿਸੇ ਵਿੱਚ ਨਹੀਂ ਹੋਈ, ਪਰ ਇਹ ਮੁੱਠੀ ਭਰ ਲੋਕ ਕੌਣ ਹਨ ਜੋ ਮੇਰੀ ਫੌਜ ਤੇ ਹਮਲਾ ਕਰ ਰਹੇ ਹਨ? ਨਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਜਾਵੇ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਇਹ ਗੁਰੂ ਦੇ ਸਿੰਘ ਹਨ, ਇਹਨਾਂ ਦਾ ਕੋਈ ਘਰ ਨਹੀਂ, ਇਹ ਜੰਗਲਾਂ ਦੇ ਵਿੱਚ ਰਹਿੰਦੇ ਹਨ ਤੇ ਘੋੜਿਆਂ ਤੇ ਹੀ ਸੌਂਦੇ ਹਨ। ਨਾਦਰ ਸ਼ਾਹ ਨੇ ਸਿੰਘਾਂ ਦੇ ਬਾਰੇ ਵਿੱਚ ਜ਼ਕਰੀਆ ਖਾਨ ਕੋਲ ਭਵਿੱਖਬਾਣੀ ਕੀਤੀ ਸੀ ਤੇ ਕਿਹਾ ਕਿ ਜੇ ਤੂੰ ਇਹਨਾਂ ਸਿੰਘਾਂ ਨੂੰ ਖਤਮ ਕਰ ਸਕਦਾ ਹੈ ਤਾਂ ਕਰ ਦੇ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਸਿੰਘ ਤੇਰੇ ਲਾਹੌਰ ਤੇ ਰਾਜ ਕਰਨਗੇ। ਨਾਦਰ ਸ਼ਾਹ ਉਸ ਤੋਂ ਬਾਅਦ ਆਪ ਈਰਾਨ ਵਾਪਸ ਚਲਾ ਜਾਂਦਾ ਹੈ ਤੇ ਜ਼ਕਰੀਆ ਖਾਨ ਉਸ ਤੋਂ ਬਾਅਦ ਸਿੱਖਾਂ ਤੇ ਬਹੁਤ ਕਤਲੇਆਮ ਕਰਦਾ ਹੈ। ਸਿੱਖਾਂ ਨੂੰ ਮਾਰਨ ਦੇ ਲਈ ਇਨਾਮ ਰੱਖਿਆ ਜਾਂਦਾ ਹੈ ਕਿ ਜੋ ਵੀ ਸਿੱਖਾਂ ਦਾ ਸਿਰ ਵੱਢ ਕੇ ਲੈ ਕੇ ਆਏਗਾ, ਉਸ ਨੂੰ ਇਨਾਮ ਦਿੱਤਾ ਜਾਏਗਾ। ਇੰਨੇ ਕਤਲੇਆਮ ਤੇ ਤਸ਼ੱਦਦਾਂ ਤੋਂ ਬਾਅਦ ਲਾਹੌਰ ਵਿੱਚ ਖਾਲਸਾ ਰਾਜ ਸਥਾਪਿਤ ਹੋ ਹੀ ਜਾਂਦਾ ਹੈ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ, ਸਾਨੂੰ ਉਹ ਵੀ ਜ਼ਰੂਰ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਦਿੱਤੇ ਸੁਜੈਸ਼ਨ ਦੇ ਅਕੋਰਡਿੰਗ ਅਸੀਂ ਵੀਡੀਓਜ਼ ਬਣਾ ਸਕੀਏ। ਧੰਨਵਾਦ।